ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਸਾਈਡ ਵਾਲੇ ਪਲਾਟ 'ਚ ਬੈਠੇ ਸੀ। ਕੱਲ੍ਹ ਅਸੀਂ ਇਹਨੂੰ ਸਾਫ਼ ਕੀਤਾ ਸੀ। ਕੱਲ੍ਹ ਇਹਨਾਂ ਕੀੜੀਆਂ ਦਾ ਘਰ ਥੋੜ੍ਹੇ ਪਰੇ ਥਾ। ਦੇਖੋ, ਰਾਤ ਰਾਤ ਵਿੱਚ ਨਾ ਕੋਈ ਗਿਲਾ ਨਾ ਸ਼ਿਕਵਾ। ਸਾਨੂੰ ਤਾਂ ਦੁੱਖ ਤੇ ਬਹੁਤ ਆਇਆ ਸੀ ਕੱਲ੍ਹ ਜਦੋਂ ਅਸੀਂ ਸਾਫ਼ ਕੀਤਾ ਸੀ। ਰਾਤੋਂ ਰਾਤ ਇਹਨਾਂ ਨੇ ਦੁਬਾਰਾ ਦੇਖੋ ਕਿੰਨੀ ਮਿੱਟੀ ਕੱਢ ਲਈ। ਕਿੰਨਾ ਸਬਰ ਇਹਨਾਂ ਨੂੰ। ਬੰਦਾ ਬੰਦੇ ਨੂੰ ਮਾਰਨੇ ਤੇ ਤੁਰਿਆ ਹੋਇਆ ਹੈ। ਦੇਖੋ ਕਿੰਨੀ ਮਿੱਟੀ ਮੂੰਹ ਨਾਲ ਕੱਢ ਕੇ ਬਾਹਰ ਰੱਖੀ ਹੋਈ, ਗਿੱਲੀ ਗਿੱਲੀ ਹੋਈ ਵੀ ਹੈ ਜਿਹੜੀ ਆਹ ਸਾਰੀ। ਇਹਨਾਂ ਤੇ ਸਾਨੂੰ ਬਹੁਤ, ਮੈਂ ਬਹੁਤ ਦੇਰ ਬੈਠੀ ਰਹੀ। ਦੇਖੋ ਕਿੰਨਾ ਸਾਰਾ ਕੱਢਤਾ ਇਹਨਾਂ ਨੇ ਅੰਦਰ, ਭਰ ਭਰ ਕੇ ਮੂੰਹ ਚੋਂ ਲਿਆ ਕੇ ਇੱਧਰ ਇੱਥੇ ਸਾਈਡ 'ਚ ਲਾ ਰਹੀਆਂ ਨੇ। ਦੇਖੋ, ਗੌਰ ਨਾਲ ਦੇਖੋ। ਮੈਂ ਬਹੁਤ ਦੇਰ ਬੈਠੀ ਦੇਖਦੀ ਰਹੀ। ਦੇਖੋ ਵਾਹਿਗੁਰੂ ਨੇ ਇਹਨਾਂ ਨੂੰ ਕਿੰਨਾ ਸਬਰ ਤੇ ਸਿਦਕ ਦਿੱਤਾ ਹੋਇਆ। ਕੱਲ੍ਹ ਇਹਨਾਂ ਦਾ ਘਰ ਢਾਇਆ ਤਾਂ ਅੱਜ ਫੇਰ ਇਹਨਾਂ ਨੇ ਨਵਾਂ ਬਣਾਉਣਾ ਕੋਈ ਸ਼ੁਰੂ ਕਰਤਾ ਆਪਣਾ। ਨਾ ਕੋਈ ਗਿਲਾ ਨਾ ਸ਼ਿਕਵਾ। ਜੇਕਰ ਬੰਦੇ ਵੀ ਇਹੋ ਜਿਹੇ ਹੋ ਜਾਣ, ਮਾਰ ਕਟਾਈਆਂ ਤੇ ਨਾ ਉਤਰਨ, ਵਾਹਿਗੁਰੂ ਦਾ ਭਾਣਾ ਮੰਨਣ, ਤਾਂ ਕਿੰਨਾ ਚੰਗਾ ਹੋਵੇ। ਇਹਨਾਂ ਕੀੜੀਆਂ ਤੋਂ ਇੰਨਾ ਕੁਝ ਸਿੱਖਣੇ ਨੂੰ ਮਿਲਿਆ। ਮੈਂ ਬੈਠੀ ਰਹੀ, ਅੱਧਾ ਪੌਣਾ ਘੰਟਾ ਮੈਂ ਇਹਨਾਂ ਨੂੰ ਦੇਖਦੀ ਰਹੀ। ਦੇਖੋ, ਨਾ ਇਹਨਾਂ ਨੇ ਕੋਈ ਸ਼ਿਕਾਇਤ ਕੀਤੀ, ਨਾ ਕੋਈ ਕਿਸੇ ਨੂੰ ਗਾਲ ਕੱਢੀ। ਦੇਖੋ ਕਿੰਨੇ ਪਿਆਰ ਨਾਲ ਦੁਬਾਰਾ ਜੁਟ ਗਈਆਂ ਆਪਣੇ ਕੰਮ ਤੇ। ਵਾਹਿਗੁਰੂ ਤੇਰੀਆਂ ਕੀ ਰੀਸਾਂ। ਸਬਰ ਸੰਤੋਖ ਇੰਨਾ ਬੰਦੇ ਨੂੰ ਵੀ ਦੇ ਦੇ, ਲੜ ਲੜ ਕੇ ਨਾ ਮਰਨ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਪਿੱਛੇ। ਵਾਹਿਗੁਰੂ ਵਾਹਿਗੁਰੂ ਜੀ ਨੇ ਇੰਨਾ ਸੋਹਣਾ ਬੰਦੇ ਨੂੰ ਸਰੀਰ ਦਿੱਤਾ, ਜ਼ਬਾਨ ਬੰਦੇ ਨੂੰ ਹੀ ਦਿੱਤੀ ਹੈ ਇਕੱਲੀ। ਸਿਮਰਨ ਨਹੀਂ ਕਰਦਾ ਬੰਦਾ ਉਹਦੇ ਨਾਲ। ਸਾਰੇ ਨੂੰ ਨਹੀਂ ਕਹਿੰਦੇ ਅਸੀਂ, ਸਾਰੇ ਕਰਦੇ ਹਾਂ, ਪਰ ਜ਼ਿਆਦਾਤਰ ਕਰਦੇ ਨਹੀਂ ਲੋਕ। ਇਹਨਾਂ ਨੂੰ ਦੇਖ ਕੇ ਕੁਝ ਸਿੱਖਣਾ ਚਾਹੀਦਾ। ਵਾਹਿਗੁਰੂ ਜੀ।